ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਸਮੇਂ ਦੀ ਗੱਲ ਕਰਦੇ ਹਾਂ ਵੀ ਸਮੇਂ ਵਿੱਚ ਕਿੰਨੀ ਤਾਕਤ ਆ। ਜਿਵੇਂ ਕਹਿੰਦੇ, ਭੁੱਲ ਜਾਂਦੇ ਸਭ ਰਿਸ਼ਤੇ ਨਾਤੇ, ਬਦਲ ਜਾਂਦੇ ਨੇ ਲੋਕ, ਬੁੱਲ੍ਹੇ ਸ਼ਾਹ ਜਦ ਸਮਾਂ ਬਦਲਦਾ, ਸਮਿਆਂ ਦੇ ਨਾਲ ਸੋਚ। ਜਿਹੜਾ ਸਮਾਂ ਵਾ, ਸਮਾਂ ਸਾਨੂੰ ਬਹੁਤ ਕੁਝ ਸਿਖਾਉਂਦਾ। ਸਮੇਂ ਦੇ ਵਿੱਚ ਬਹੁਤ ਤਾਕਤ ਆ। ਸਮੇਂ ਦੇ ਨਾਲ ਬਹੁਤ ਕੁਝ ਬਦਲ ਜਾਂਦਾ, ਲੋਕ ਵੀ, ਰਿਸ਼ਤੇ ਵੀ ਤੇ ਅਸੀਂ ਖੁਦ ਵੀ। ਸਮਾਂ ਸਾਡੀ ਜ਼ਿੰਦਗੀ ਦਾ ਸਰਬੋਤਮ ਟੀਚਰ ਆ। ਸਮਾਂ ਸਾਨੂੰ ਜ਼ਿੰਦਗੀ ਜਿਉਣੀ ਸਿਖਾਉਂਦਾ। ਕਈ ਵਾਰ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਚੰਗਾ ਸਮਾਂ ਆਉਂਦਾ ਤੇ ਕਈ ਵਾਰ ਮਾੜਾ ਸਮਾਂ ਆਉਂਦਾ। ਹਰ ਸਮਾਂ ਸਾਨੂੰ ਇੱਕ ਨਵੇਂ ਤਜਰਬੇ ਦੇ ਕੇ ਜਾਂਦਾ ਤੇ ਅਸੀਂ ਉਸ ਵੇਲੇ ਜਦੋਂ ਸਮਾਂ ਲੰਘ ਜਾਂਦਾ, ਅਸੀਂ ਸੋਚਦੇ ਹਾਂ ਵੀ ਆਹ ਗੱਲ ਜਿਹੜੀ ਆ, ਇਹ ਸਾਡੇ ਨਾਲ ਜੇ ਸਾਨੂੰ ਪਤਾ ਹੁੰਦਾ ਤੇ ਅਸੀਂ ਇੱਦਾਂ ਨਹੀਂ, ਇੱਦਾਂ ਕਰਨਾ ਸੀਗਾ ਜਾਂ ਅਸੀਂ ਇੱਦਾਂ ਕਰ ਲੈਂਦੇ। ਨਹੀਂ, ਸਮੇਂ ਵਿੱਚ ਜਿਹੜੀ ਆ ਬੜੀ ਤਾਕਤ ਹੈਗੀ ਆ। ਸਮਾਂ ਬਾਰ-ਬਾਰ ਇੱਕੋ ਜਿਹਾ ਨਹੀਂ ਰਹਿੰਦਾ। ਸਾਡੀ ਜ਼ਿੰਦਗੀ ਦੇ ਵਿੱਚ ਹਰ ਇਨਸਾਨ ਦਾ ਸਮਾਂ ਬਦਲਦਾ ਰਹਿੰਦਾ, ਚੰਗਾ, ਮਾੜਾ। ਸਾਨੂੰ ਸਮੇਂ ਦੀ ਕਦਰ ਕਰਨੀ ਚਾਹੀਦੀ ਆ। ਜਦੋਂ ਕਿਸੇ 'ਤੇ ਮਾੜਾ ਸਮਾਂ ਆਉਂਦਾ ਤੇ ਸਾਨੂੰ ਉਹਦੀ ਮਦਦ ਕਰਨੀ ਚਾਹੀਦੀ ਆ। ਮਾੜਾ ਸਮਾਂ ਕਈ ਤਰੀਕਿਆਂ ਵਿੱਚ ਆ ਜਾਂਦਾ, ਜਿਵੇਂ ਕਹਿ ਲਓ ਵੀ ਕਿਸੇ ਨੂੰ ਕੋਈ ਆਰਥਿਕ ਤੰਗੀ ਆ ਜਾਂਦੀ ਆ, ਕਿਸੇ 'ਤੇ ਕੋਈ ਬਿਮਾਰੀ ਆ ਜਾਂਦੀ ਆ, ਕਿਸੇ ਨੂੰ ਕਿਸੇ ਤਰ੍ਹਾਂ ਦੀ, ਮਤਲਬ ਕੋਈ ਸਰੀਰਕ ਪੱਖੋਂ ਪਰੇਸ਼ਾਨ ਹੋ ਜਾਂਦਾ, ਕਿਸੇ ਵੇਲੇ ਕੋਈ ਮਾਨਸਿਕ ਪੱਖੋਂ ਪਰੇਸ਼ਾਨ ਹੋ ਜਾਂਦਾ, ਕਿਸੇ ਵੇਲੇ ਕੋਈ ਆਰਥਿਕ ਪੱਖੋਂ ਪਰੇਸ਼ਾਨ ਹੋ ਜਾਂਦਾ। ਤੇ ਉਸ ਵਕਤ 'ਤੇ ਸਾਨੂੰ ਆਪਣੇ ਭੈਣ ਭਰਾਵਾਂ ਦੀ ਬਹੁਤ ਜ਼ਰੂਰਤ ਹੁੰਦੀ ਆ। ਪਰ ਜੋ ਅੱਜ ਦਾ ਸਮਾਂ ਹੋ ਗਿਆ ਵਾ, ਸਮਾਂ ਬਹੁਤ ਬਦਲ ਗਿਆ। ਸਮੇਂ ਦੇ ਨਾਲ ਜਿੱਦਾਂ ਤੁਹਾਨੂੰ ਦੱਸਿਆ ਵੀ ਲੋਕ ਬਹੁਤ ਬਦਲ ਗਏ ਆ। ਜਿਹਦੇ 'ਤੇ ਚੰਗਾ ਸਮਾਂ ਵਾ, ਉਸ ਟਾਈਮ 'ਤੇ ਉਹ ਸੋਚਦਾ ਵਾ ਕਿ ਮਾੜੇ ਸਮੇਂ ਵਿੱਚ ਜੇ ਕੋਈ ਇਨਸਾਨ ਬੈਠਾ ਵਾ ਨਾ, ਅਸੀਂ ਉਹਦੀ ਮਦਦ ਨਹੀਂ ਕਰਨੀ ਚਾਹੁੰਦੇ ਕਿ ਸ਼ਾਇਦ ਸਾਡੇ 'ਤੇ ਅੱਜ ਸਮਾਂ ਚੰਗਾ ਵਾ, ਅਸੀਂ ਤੰਦਰੁਸਤ ਹਾਂ, ਸਾਡੇ ਕੋਲ ਪੈਸੇ ਆ, ਸਾਡੇ ਕੋਲ ਅਕਲਾਂ ਵਾ ਤੇ ਸਾਡੇ ਕੋਲ ਸ਼ਾਇਦ ਇਹ ਸਦਾ ਹੀ ਇਹ ਕੁਛ ਰਹਿਣਾ। ਨਹੀਂ, ਕਹਿੰਦੇ ਮਾੜਾ ਸਮਾਂ ਕੋਈ ਖਰੀਦ ਕੇ ਨਹੀਂ ਲਿਆਂਦਾ।
ਕੋਈ ਨਹੀਂ ਆਪਣੇ ਵਾਸਤੇ ਮਾੜਾ ਸਮਾਂ ਖਰੀਦਦਾ, ਨਾ ਉਹ ਕੋਈ ਕਿਸੇ ਕਿਸਮ ਦਾ ਕੋਈ ਉਹ ਕਿਸੇ ਦੇ ਵੱਸ ਵਿੱਚ ਹੈਗਾ ਕਿ ਕੋਈ ਇਨਸਾਨ ਆਪਣੇ ਵਾਸਤੇ ਮਾੜਾ ਸਮਾਂ ਲਿਆਉਂਦੇ। ਹਰ ਇੱਕ ਇਨਸਾਨ ਚਾਹੁੰਦਾ ਕਿ ਸਾਡੇ 'ਤੇ ਚੰਗਾ ਸਮਾਂ ਹੀ ਆਵੇ, ਮਾੜਾ ਸਮਾਂ ਨਾ ਆਵੇ। ਪਰ ਕੋਈ ਵੀ ਇਨਸਾਨ ਅਜਿਹਾ ਨਹੀਂ ਗਾ ਜਿਹਦੇ 'ਤੇ ਹਮੇਸ਼ਾ ਹੀ ਚੰਗਾ ਸਮਾਂ ਆਉਂਦਾ। ਉਹਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਦੋਵਾਂ ਤਰ੍ਹਾਂ ਦਾ ਹੀ ਜਿਹੜਾ ਹੈਗਾ ਸਮਾਂ ਵੇਖਣਾ ਪੈਂਦਾ। ਜਿਵੇਂ ਆਪਾਂ ਨੂੰ ਵੇਖੋ ਕਿ ਆ ਪਾਣੀ ਦੀ ਫਿਤਰਤ ਵੇਖੋ ਕਿ ਪਾਣੀ ਕਿੰਨਾ ਠੰਡਾ ਤੇ ਪਾਣੀ ਦੇ ਵਿੱਚ ਜਿੰਨੀਆਂ ਮਰਜ਼ੀ ਰੁਕਾਵਟਾਂ ਆ ਜਾਣ, ਉਹ ਆਪਣੀ ਤੇਜ਼ੀ ਦੇ ਨਾਲ ਚੱਲਿਆ ਹੀ ਜਾਂਦਾ ਔਰ ਹਮੇਸ਼ਾ ਨਿਵਾਣ ਨੂੰ ਹੀ ਜਾਂਦਾ ਵਾ। ਜਿੰਨੇ ਮਰਜ਼ੀ ਰੁਕਾਵਟਾਂ ਖੜ੍ਹੀਆਂ ਕਰ ਦਿਓ, ਜਿੰਨੇ ਮਰਜ਼ੀ ਇੰਤਜ਼ਾਮ ਕਰ ਲਓ, ਪਰ ਉਹਨੇ ਪਾਣੀ ਨੇ, ਆਪਾਂ ਵੱਡੇ ਵੱਡੇ ਬੰਨ੍ਹ ਲਾ ਲਓ, ਕੁਛ ਵੀ ਕਰ ਲਓ, ਉਹਨੇ ਕਿਤੇ ਨਾ ਕਿਤੇ ਆਪਣਾ ਰਾਹ ਬਣਾ ਹੀ ਲੈਣਾ ਵਾ। ਤੇ ਜੇਕਰ ਰਾਹ ਦੇ ਵਿੱਚ ਬੜੇ ਬੜੇ ਵੱਡੇ ਪੱਥਰ ਵੀ ਪਏ ਆ ਤੇ ਉਹਨੇ ਪੱਥਰਾਂ ਤੋਂ ਪਾਰ ਕਰਕੇ ਨਿਕਲ ਜਾਣਾ। ਇਸੇ ਤਰ੍ਹਾਂ ਹੀ ਸਾਡੀ ਜ਼ਿੰਦਗੀ ਆ। ਜ਼ਿੰਦਗੀ ਨੂੰ ਵੀ ਆਪਾਂ ਪਾਣੀ ਦੀ ਤਰ੍ਹਾਂ ਹੀ ਸਮਝਣਾ ਚਾਹੀਦਾ ਕਿ ਜਿਵੇਂ ਪਾਣੀ ਵੱਡੇ ਪਹਾੜਾਂ ਦੇ ਵਿੱਚੋਂ ਆਇਆ, ਪਾਣੀ ਕਿੰਨੇ ਉੱਚੇ ਥਾਂ ਤੋਂ ਆਇਆ ਤੇ ਨੀਵੇਂ ਨੂੰ ਜਾਂਦਾ। ਤੇ ਅਸੀਂ ਲੋਕ ਜਿਹੜੇ ਆ, ਆਪਣੇ ਆਪ ਨੂੰ ਹਰ ਕੋਈ ਉੱਚਾ ਸਮਝਦਾ ਵੀ ਸਾਡੇ ਜਿੰਨਾ ਕੋਈ ਉੱਚਾ ਹੀ ਨਹੀਂ ਹੈਗਾ। ਆਪਾਂ ਨੂੰ ਪਾਣੀ ਤੋਂ ਇਹ ਸਿੱਖਿਆ ਲੈ ਲੈਣੀ ਚਾਹੀਦੀ ਆ ਔਰ ਸਮੇਂ ਦੀ ਵੀ। ਵੇਖੋ, ਪਾਣੀ ਇੱਕ ਉੱਚਿਆਂ ਪਹਾੜਾਂ ਤੋਂ ਆ ਕੇ ਤੇ ਨਿਵਾਣ ਨੂੰ ਹੀ ਜਾਂਦਾ, ਨਾ ਕਿ ਉਹ ਤਾਂਹ ਨੂੰ ਜਾਂਦਾ। ਉਹਦੇ ਰਸਤੇ ਦੇ ਵਿੱਚ ਕਿੰਨੀਆਂ ਮੁਸ਼ਕਲਾਂ ਆਉਂਦੀਆਂ, ਕਿੰਨੇ ਕਿੰਨੇ ਵੱਡੇ ਭਾਵੇਂ ਪੱਥਰ ਰੱਖ ਦਿਓ, ਜੋ ਮਰਜ਼ੀ ਰੱਖ ਲਓ, ਆਪਣਾ ਰਾਹ ਬਣਾ ਹੀ ਲੈਂਦਾ। ਇਸੇ ਤਰ੍ਹਾਂ ਹੀ ਸਮਾਂ ਵੀ ਹਰ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਜੋ ਵੀ ਕੋਈ ਮਾੜਾ ਚੰਗਾ ਸਮਾਂ ਆਉਂਦਾ, ਉਹ ਨਿਕਲ ਜਾਂਦਾ। ਤੇ ਕਈ ਲੋਕ ਜਿਹੜੇ ਆ, ਜਿਵੇਂ ਉਹ ਪੱਥਰ ਬਣ ਕੇ ਖੜ੍ਹੇ ਹੋ ਜਾਂਦੇ ਆ ਤੇ ਪਰ ਫਿਰ ਵੀ ਉਹ ਜਿਹੜਾ ਸਮਾਂ ਨਿਕਲ ਜਾਂਦਾ। ਅੱਜ ਕੱਲ੍ਹ ਰਿਸ਼ਤੇਦਾਰ ਭੈਣ ਭਰਾ ਜਿਹੜੇ ਆ, ਸਮਾਂ ਵੇਖ ਕੇ ਹੀ ਰਿਸ਼ਤੇਦਾਰੀਆਂ ਪਕਾ ਰਹੇ ਆ, ਸਮਾਂ ਵੇਖ ਕੇ ਹੀ ਮਿਲ ਵਰਤ ਰਹੇ ਆ। ਵਿਆਹ ਸ਼ਾਦੀਆਂ ਦੇ ਵਿੱਚ ਵੇਖੀਦਾ ਵੀ ਕਈ ਫੰਕਸ਼ਨਾਂ ਦੇ ਵਿੱਚ ਜਿਹੜੇ ਹੈਗੇ ਆ, ਕਾਰਡ ਵੀ ਬੰਦੇ ਦੀ ਹੈਸੀਅਤ ਮੁਤਾਬਕ ਦੇਖ ਰਹੇ ਆ, ਸਮੇਂ ਸਮੇਂ ਅਨੁਸਾਰ ਦੇ ਰਹੇ ਆ ਵੀ ਆਹ ਬੰਦਾ ਇਸ ਤਰ੍ਹਾਂ ਦੀ ਕੈਟਾਗਰੀ ਦਾ ਤੇ ਇਹਨੂੰ ਇਸ ਤਰ੍ਹਾਂ ਦੇਣਾ, ਆਹ ਬੰਦਾ ਇਸ ਤਰ੍ਹਾਂ। ਫੰਕਸ਼ਨ ਵੀ ਇਸ ਤਰੀਕੇ ਦੇ ਨਾਲ ਰੱਖ ਰਹੇ ਆ ਵੀ ਚੰਗੇ ਲੋਕਾਂ ਨੂੰ ਚੰਗੇ ਕਾਰਡ ਦੇਣੇ, ਚੰਗੇ ਫੰਕਸ਼ਨ ਦੇਣਾ, ਆਮ ਲੋਕਾਂ ਨੂੰ ਆਮ। ਪਰ ਜਿਹੜੇ ਭੈਣ ਭਰਾ ਰਿਸ਼ਤੇਦਾਰੀਆਂ ਹੁੰਦੀਆਂ ਵਾ, ਉਹ ਸਾਰੀਆਂ ਹੀ ਇੱਕੋ ਜਿਹੀਆਂ ਹੀ ਹੁੰਦੀਆਂ ਵਾ, ਪਰ ਜੇਕਰ ਕੋਈ ਕਦਰ ਕਰਨੀ ਜਾਣੇ। ਸਮਾਂ ਬਹੁਤ ਬਲਵਾਨ ਆ, ਸਮੇਂ ਦੇ ਵਿੱਚ ਬਹੁਤ ਤਾਕਤ ਵਾ। ਸਮਾਂ ਕਿਸੇ ਕੋਲ ਪੁੱਛ ਕੇ ਨਹੀਂ ਗਾ ਆਉਂਦਾ। ਸਮੇਂ ਦੀ ਕਦਰ ਕਰਨੀ ਚਾਹੀਦੀ ਹੈ। ਸਮੇਂ ਦੇ ਨਾਲ ਨਾਲ ਆਪਣੇ ਰਿਸ਼ਤੇਦਾਰਾਂ ਦੀ, ਭੈਣ ਭਰਾਵਾਂ ਦੀ ਵੀ ਕਦਰ ਕਰਨੀ ਚਾਹੀਦੀ ਆ। ਜੇਕਰ ਕਿਸੇ 'ਤੇ ਕੋਈ ਮਾੜਾ ਸਮਾਂ ਆਉਂਦਾ, ਜਿੱਥੋਂ ਤੱਕ ਹੋ ਸਕੇ ਸਾਨੂੰ ਉਹਦੀ ਮਦਦ ਕਰਨੀ ਚਾਹੀਦੀ ਆ, ਜਿਸ ਤਰ੍ਹਾਂ ਵੀ ਹੋਵੇ। ਮੰਨ ਲਓ ਜੇ ਕੋਈ ਹੁਣ ਅੱਜ ਕੱਲ੍ਹ ਵੇਖੋ ਜਿਵੇਂ ਹੜ੍ਹ ਆਉਣ ਡਏ ਆ, ਲੋਕਾਂ ਦੀਆਂ ਫਸਲਾਂ ਬਰਬਾਦ ਹੋ ਗਈਆਂ, 6 ਮਹੀਨੇ ਦੀ ਮਿਹਨਤ ਆ, ਝੋਨੇ ਪੱਕੇ ਹੋਏ ਆ, ਫਸਲਾਂ ਆ ਗਈਆਂ, ਪਰ ਉਹ ਪਾਣੀ ਦੇ ਨਾਲ ਬਰਬਾਦ ਹੋ ਗਈਆਂ। ਲੋਕਾਂ ਦੇ ਘਰਾਂ ਵਿੱਚ ਪਾਣੀ ਆ ਗਿਆ। ਉਹਨਾਂ ਨੇ ਇਹ ਤਾਂ ਨਹੀਂ ਗਾ ਪੁੱਛਿਆ, ਨਾ ਉਹਦੇ ਵਿੱਚ ਕੋਈ ਉਹਨਾਂ ਦੀਆਂ ਅਕਲਾਂ ਸਿਆਣਪਾਂ ਹੀ ਕੰਮ ਕਰਦੀਆਂ ਵਾ, ਕਿਉਂਕਿ ਵਕਤ ਦਾ ਨਹੀਂ ਪਤਾ ਹੁੰਦਾ। ਵੇਖੋ, ਬੱਦਲ ਫਟਦੇ ਆ, ਪਤਾ ਨਹੀਂ ਕਿੱਥੇ ਦੀ ਕਿੱਥੇ ਦੁਨੀਆ ਜਿਹੜੀ ਕਿੰਨੇ ਸਾਲਾਂ, ਹਜ਼ਾਰਾਂ ਸਾਲਾਂ ਤੋਂ ਵਸੀ ਹੁੰਦੀ ਆ, ਤੇ ਆ ਉੱਤਰਾਂਚਲ ਦੇ ਵਿੱਚ ਵੇਖੋ, ਜਦੋਂ ਬੱਦਲ ਫਟਦੇ ਆ ਤੇ ਕਿੰਨੇ ਪਿੰਡਾਂ ਦੇ ਪਿੰਡ ਹੀ ਰੁੜ੍ਹ ਜਾਂਦੇ। ਗੱਲ ਤੇ ਸਮੇਂ ਦੀ ਆ ਔਰ ਕੁਦਰਤ ਦੀ। ਕੁਦਰਤ ਬੜੀ ਬੇਅੰਤ ਆ। ਉਹ ਹਰ ਇਨਸਾਨ ਦਾ ਸਮਾਂ ਚੰਗੇ ਤੋਂ ਚੰਗਾ ਵੀ, ਨਾ ਉਹ ਚੰਗਾ ਹੀ ਸਮਾਂ ਹਮੇਸ਼ਾ ਇੱਕੋ ਰੱਖਦੀ ਕਿਸੇ ਦਾ, ਤੇ ਨਾ ਉਹ ਮਾੜਾ ਹੀ ਰੱਖਦੀ ਆ। ਕੁਦਰਤ ਦੀ ਇਹ ਫਿਤਰਤ ਆ ਕਿ ਉਹ ਹਰ ਇੱਕ ਦਾ ਬੈਲੈਂਸ ਬਣਾ ਕੇ ਰੱਖਦੀ ਆ। ਸਾਨੂੰ ਇੱਕ ਸਬਰ ਨਹੀਂ ਆਉਂਦਾ, ਸਾਨੂੰ ਸੰਤੋਖ ਨਹੀਂ ਗਾ ਆਉਂਦਾ, ਅਸੀਂ ਐਵੇਂ ਭਟਕਦੇ ਰਹਿੰਦੇ ਹਾਂ ਵੀ ਸ਼ਾਇਦ ਸਾਡੇ ਨਾਲ ਹੀ ਇਹ ਹੋ ਰਿਹਾ। ਨਹੀਂ, ਆਪਾਂ ਨੂੰ ਬੜੇ ਬੜੇ ਵੱਡੇ ਜਿਹੜੇ ਮਹਿਲ ਮਨਾਰੇ ਦਿਖਦੇ ਆ, ਬੜੇ ਬੜੇ ਵੱਡੀਆਂ ਕਾਰਾਂ ਵਿੱਚ ਜਾਂਦੇ ਦਿਖਦੇ ਆ, ਆਪਾਂ ਸੋਚਦੇ ਹਾਂ ਕਿ ਬੰਦਾ ਕਿੰਨਾ ਸੁਖੀ ਆ, ਬੰਦੇ ਦੇ ਕਿੱਡੇ, ਇਹ ਨਹੀਂ ਪਤਾ ਕਿ ਜੇ ਸਾਡੇ ਕੋਲ ਭਾਵੇਂ ਕੋਈ ਮਾੜੇ ਘਰ ਵੀ ਹੈਗੇ ਆ ਤੇ ਅਸੀਂ ਸੁੱਖ ਸ਼ਾਂਤੀ ਦੇ ਨਾਲ ਆਪਣੇ ਪਰਿਵਾਰ 'ਚ ਬੈਠੇ ਹਾਂ, ਤੇ ਜੇ ਇੱਕ ਮਹਿਲ ਬਣੇ ਹੋਏ ਆ ਤੇ ਪਤਾ ਨਹੀਂ ਉਹਦੇ ਵਿੱਚ ਕੋਈ ਚੱਜ ਨਾਲ ਰਹਿੰਦਾ ਵੀ ਆ ਜਾਂ ਨਹੀਂ ਵੀ ਰਹਿੰਦਾ। ਕੋਈ ਵੱਡੀ ਸਾਰੀ ਗੱਡੀ ਜਾਣ ਡਈ ਆ, ਅਸੀਂ ਆਨੇ ਵੇਖੋ ਕਿੱਡੀ ਵੱਡੀ ਗੱਡੀ ਆ, ਤੇ ਇਹ ਨਹੀਂ ਪਤਾ ਕਿ ਉਹਦੇ ਕੋਲ ਵੱਡੀ ਗੱਡੀ ਦੇ ਨਾਲ ਕਿੰਨੇ ਕਿੰਨੇ ਵੱਡੇ ਦੁੱਖ ਹੋਣਗੇ। ਸਾਨੂੰ ਸਮੇਂ ਦੀ ਜਿਹੜੀ ਆ ਕਦਰ ਕਰਨੀ ਚਾਹੀਦੀ ਆ। ਸਮਾਂ ਇਹ ਆ ਕਿ ਆਪਾਂ ਨੂੰ ਜ਼ਿੰਦਗੀ ਬਹੁਤ ਖੂਬਸੂਰਤ ਮਿਲੀ ਆ। ਜਿਹੜੀ ਜ਼ਿੰਦਗੀ ਆ, ਇਹ ਬਾਰ-ਬਾਰ ਨਹੀਂ ਮਿਲਣੀ। ਜ਼ਿੰਦਗੀ ਦਾ ਇੱਕ ਇੱਕ ਪਲ ਦਾ ਸਾਨੂੰ ਆਨੰਦ ਮਾਣਨਾ ਚਾਹੀਦਾ ਵਾ। ਐਵੇਂ ਸਮਾਂ ਸਾਨੂੰ ਵਿਅਰਥ ਨਹੀਂ ਗਵਾਉਣਾ ਚਾਹੀਦਾ, ਇੱਕ ਦੂਜੇ ਦੀਆਂ ਗੱਲਾਂ ਵਿੱਚ ਆ ਕੇ ਜਾਂ ਇੱਕ ਦੂਜੇ ਵੱਲ ਵੇਖ ਕੇ ਕਿ ਫਲਾਣਾ ਕਿੱਦਾਂ ਜਾਂ ਇਹ ਕਿੱਦਾਂ। ਨਹੀਂ, ਆਪਾਂ ਆਪਣੇ ਆਪ ਨੂੰ ਤਾਕਤਵਰ ਬਣਾਉਣਾ ਵਾ, ਹਰ ਹਿੰਮਤ ਕਰਨੀ ਆ ਸਮੇਂ ਦੇ ਨਾਲ। ਜੇ ਚੰਗਾ ਸਮਾਂ ਵਾ, ਸਾਡੇ ਕੋਲ ਸਾਰਾ ਕੁਛ ਬਹੁਤ ਵਧੀਆ, ਤੇ ਤਾਂ ਵੀ ਰੱਬ ਦਾ ਸ਼ੁਕਰਾਨਾ ਕਰਨਾ ਚਾਹੀਦਾ ਕਿ ਸ਼ੁਕਰ ਆ ਮਾਲਕਾ, ਤੂੰ ਸਾਡੇ 'ਤੇ ਸਮਾਂ ਲਿਆਂਦਾ, ਚੰਗਾ ਲਿਆਂਦਾ, ਚੰਗਾ ਹੀ ਰੱਖੀਂ। ਜੇ ਮਾੜਾ ਸਮਾਂ ਆ ਗਿਆ, ਤਾਂ ਵੀ ਮਾਲਕ ਦਾ ਸ਼ੁਕਰਾਨਾ ਚਾਹੀਦਾ ਕਿ ਮਾਲਕਾ, ਸਾਨੂੰ ਇੰਨੇ ਵਿੱਚ ਹੀ ਸਬਰ ਦੇਵੀਂ, ਸਾਨੂੰ ਸੰਤੋਖ ਦੇਵੀਂ, ਅਸੀਂ ਡੋਲੀਏ ਨਾ ਕਿਸੇ ਗੱਲੋਂ ਵੀ। ਇੱਕ ਉਹ ਪਰਮਾਤਮਾ ਹੀ ਆ ਜਿਹੜਾ ਸਾਨੂੰ ਮਾੜੇ ਸਮੇਂ ਦੇ ਵਿੱਚ ਸਬਰ ਸੰਤੋਖ ਦਿੰਦਾ, ਨਹੀਂ ਤੇ ਜਿਹੜੇ ਆਪਣੇ ਸਕੇ ਭੈਣ ਭਰਾ ਰਿਸ਼ਤੇਦਾਰ ਹੀ ਹੁੰਦੇ ਆ, ਉਹ ਤੇ ਸਗੋਂ ਮਜ਼ਾਕ ਹੀ ਉਡਾਉਂਦੇ ਆ ਵੀ ਇਹਨੂੰ ਅਕਲ ਨਹੀਂ, ਵੇਖਿਆ ਅਸੀਂ ਇੱਦਾਂ ਨਹੀਂ ਇੱਦਾਂ ਕਰਦੇ ਹਾਂ। ਨਹੀਂ, ਉਹ ਪਰਮਾਤਮਾ ਦਾ ਸ਼ੁਕਰਗੁਜ਼ਾਰ ਹੋਣਾ ਚਾਹੀਦਾ। ਜੋ ਕੁਝ ਵੀ ਆ ਪਰਮਾਤਮਾ ਦੇ ਹੱਥ ਵਿੱਚ ਹੀ ਆ।
ਜੋ ਵੀ ਚੰਗਾ ਮਾੜਾ ਕੰਮ ਕਰਦਾ, ਉਹ ਪਰਮਾਤਮਾ ਹੀ ਕਰਦਾ ਵਾ। ਆਂਹਦੇ ਹੁੰਦੇ ਕਿ ਇਨਸਾਨ ਕੋਈ ਨਹੀਂ ਗਾ ਸਿਆਣਾ, ਸਮਾਂ ਸਿਆਣਾ ਵਾ। ਜਿਹਦਾ ਸਮਾਂ ਚੰਗਾ ਹੋਵੇ, ਉਹਦਾ ਘਰ ਪਰਿਵਾਰ ਸਭ ਕੁਛ। ਜਿੱਦਾਂ ਕਹਿੰਦੇ, ਜਿਹਦੀ ਕੋਠੀ ਵਿੱਚ ਦਾਣੇ ਤੇ ਉਹਦੇ ਕਮਲੇ ਵੀ ਸਿਆਣੇ। ਤੇ ਜੇ ਕੋਈ ਉਹ ਵੀ ਬੰਦਾ ਹੈਗਾ ਕਿ ਜਿਹਨੇ ਰੋਜ਼ ਦੇ ਰੋਜ਼ ਆਪਣਾ ਕੋਈ ਦਿਹਾੜੀ ਦੱਪਾ ਕਰਕੇ ਆਉਣਾ ਵਾ ਤੇ ਉਹੀ ਖਵਾਉਣਾ, ਪਰ ਇਹ ਆ ਵੀ ਉਹਨੂੰ ਆਪਣੀ ਸੰਤੁਸ਼ਟੀ ਆ ਕਿ ਮੈਂ ਜੋ ਮਿਹਨਤ ਕਰਦਾ, ਆਪਣੇ ਬੱਚਿਆਂ ਨੂੰ ਹੱਕ ਦੀ ਮਿਹਨਤ ਦੀ ਜਿਹੜੀ ਆ ਉਹ ਕਮਾਈ ਖਵਾ ਰਿਹਾ ਵਾਂ। ਤੇ ਸਮਾਂ ਜਿਹੜਾ ਵਾ ਬਹੁਤ ਹੀ ਕੀਮਤੀ ਆ, ਸਾਡੀ ਜ਼ਿੰਦਗੀ ਵੀ ਬਹੁਤ ਕੀਮਤੀ ਆ। ਸਾਨੂੰ ਵਿਅਰਥ ਦੀਆਂ ਕੰਮਾਂ ਦੇ ਵਿੱਚ ਆਪਣਾ ਸਮਾਂ ਨਹੀਂ ਗਵਾਉਣਾ ਚਾਹੀਦਾ। ਉਸ ਪਰਮਾਤਮਾ ਦਾ ਸ਼ੁਕਰਾਨਾ ਹੀ ਕਰੀ ਚਾਹੀਦਾ ਵੀ ਸ਼ੁਕਰ ਆ ਮਾਲਕਾ, ਤਾਂ ਤੂੰ ਸਾਨੂੰ ਜ਼ਿੰਦਗੀ ਦਿੱਤੀ। ਜੋ ਰਿਸ਼ਤੇਦਾਰ ਭੈਣ ਭਰਾ ਵੀ ਆ, ਉਹ ਵੀ ਇਸ ਸਮੇਂ ਦੇ ਵਿੱਚ ਜੋ ਆਏ, ਉਹ ਦੁਬਾਰਾ ਨਹੀਂ ਗੇ ਮਿਲਣੇ। ਸਾਨੂੰ ਹਰ ਇੱਕ ਦੀ ਕਦਰ ਕਰਨੀ ਚਾਹੀਦੀ ਆ, ਚਾਹੇ ਕੋਈ ਅਮੀਰ ਆ, ਚਾਹੇ ਕੋਈ ਗਰੀਬ ਆ, ਚਾਹੇ ਕੋਈ ਵੱਡਾ, ਚਾਹੇ ਕੋਈ ਛੋਟਾ ਵਾ। ਸਮਾਂ ਹਰ ਇੱਕ ਦਾ ਹੀ ਨਿਕਲ ਜਾਂਦਾ। ਸਮਾਂ ਇੱਕੋ ਜਿਹਾ ਨਹੀਂ ਰਹਿੰਦਾ ਕਦੇ ਵੀ। ਜੋ ਕੁਦਰਤ ਨੇ ਲਿਖਿਆ, ਜਿਹਦੇ ਕਰਮਾਂ ਦਾ ਵੀ ਲਿਖਿਆ, ਉਹ ਉਹਨੂੰ ਮਿਲਣਾ ਹੀ ਮਿਲਣਾ। ਸਾਨੂੰ ਚਿੰਤਾ ਨਹੀਂ ਕਰਨੀ ਚਾਹੀਦੀ ਕਿਸੇ ਵੀ ਗੱਲ ਦੀ। ਜੇ ਆਪਾਂ ਨੂੰ ਪਰਮਾਤਮਾ 'ਤੇ ਹੀ ਭਰੋਸਾ ਰੱਖਣਾ ਚਾਹੀਦਾ ਕਿ ਹੇ ਪਰਮਾਤਮਾ, ਹੇ ਸਤਿਗੁਰ, ਤੂੰ ਜੋ ਵੀ ਕਰ ਰਿਹਾ ਤੇਰੀ ਰਜ਼ਾ ਵਿੱਚ ਹੀ ਹੋ ਰਿਹਾ। ਤੇ ਇੱਕ ਪਰਮਾਤਮਾ ਹੀ ਆ ਜਿਹੜਾ ਸਾਨੂੰ ਇੰਨੀ ਵੱਡੀ ਹਿੰਮਤ ਔਰ ਹੌਸਲਾ ਦਿੰਦਾ ਵਾ, ਤੇ ਉਹ ਕਿਸੇ ਦਾ ਵੀ ਹੌਸਲਾ ਢੇਰੀ ਨਹੀਂ ਗਾ ਕਰਦਾ। ਸਾਨੂੰ ਪਰਮਾਤਮਾ ਨੂੰ ਰਾਤ ਦਿਨ ਧਿਆਉਣਾ ਚਾਹੀਦਾ, ਉਹਦਾ ਹੀ ਸ਼ੁਕਰਾਨਾ ਕਰਨਾ ਚਾਹੀਦਾ। ਵਾਹਿਗੁਰੂ ਅੱਗੇ ਹੀ ਅਰਦਾਸ ਕਰਨੀ ਚਾਹੀਦੀ ਆ ਕਿ ਕੁੱਲ ਦਾ ਹੀ ਭਲਾ ਕਰੀਂ। ਸਾਡੀਆਂ ਮਾਵਾਂ ਆਂਹਦੀਆਂ ਨੇ, ਪਰਮਾਤਮਾ ਕੁੱਲ ਦਾ ਭਲਾ ਕਰੀਂ ਤੇ ਕਿਸੇ ਦੇ ਪੈਰਾਂ ਪਿੱਛੇ ਸਾਡਾ ਵੀ ਭਲਾ ਕਰੀਂ। ਤੇ ਅੱਜ ਦਾ ਜ਼ਮਾਨਾ ਹੈਗਾ ਸੋਸ਼ਲ ਮੀਡੀਆ ਦਾ ਯੁੱਗ ਹੈਗਾ ਵਾ, ਤੇ ਆਪਾਂ ਇੱਕ ਦੂਜੇ ਦੀਆਂ ਚੀਜ਼ਾਂ ਵੇਖ ਕੇ, ਭਾਵੇਂ ਉਹਨੇ ਕਿਸੇ ਦੀ ਕਾਰ ਦੇ ਲਾਗੇ ਫੋਟੋ ਖਿਚਾਈ ਹੋਵੇ ਤੇ ਆਪਾਂ ਭਾਵੇਂ ਕਿਸੇ ਦੀ ਕੋਠੀ ਦੇ ਅੱਗੇ ਫੋਟੋ ਖਿਚਾ ਕੇ ਪਾ ਦੇਵੇ, ਤੇ ਉਹਨੇ ਕਹਿਣਾ ਬੱਲੇ ਬੱਲੇ, ਫਲਾਣੇ ਕੋਲ ਬੜੀ ਵੱਡੀ ਕੋਠੀ, ਬੜਾ ਸੌਖਾ, ਬੜੀ ਵੱਡੀ ਉਹਨੇ ਗੱਡੀ ਆ ਉਹਦੇ ਕੋਲ, ਉਹ ਬੜਾ ਵਧੀਆ ਵਾ, ਭਾਵੇਂ ਉਹਨੇ ਗੱਡੀ ਕਿਰਾਏ 'ਤੇ ਹੀ ਖੜ੍ਹੀ ਹੋਵੇ। ਆਪਾਂ ਐਵੇਂ ਖਾਹ ਮਖਾਹ ਹੀ ਸਮਾਂ ਜਿਹੜਾ ਵਾ ਲੋਕਾਂ ਦੀਆਂ ਗੱਲਾਂ ਵੇਖ ਕੇ, ਲੋਕਾਂ ਦੀਆਂ ਉਹਨਾਂ ਚੀਜ਼ਾਂ ਵੱਲ ਵੇਖ ਕੇ ਵੇਸਟ ਕਰ ਰਹੇ ਹਾਂ। ਨਹੀਂ, ਆਪਾਂ ਨੂੰ ਆਪਣੇ ਸਮੇਂ ਦਾ ਬਹੁਤ ਵਧੀਆ ਜਿਹੜਾ ਹੈਗਾ ਵਾ ਕਦਰ ਕਰਨੀ ਚਾਹੀਦੀ ਆ। ਜ਼ਿੰਦਗੀ ਵਾਰ-ਵਾਰ ਨਹੀਂ ਮਿਲਣੀ, ਇੱਕ ਵਾਰੀ ਮਿਲੀ ਆ ਤੇ ਆਪਾਂ ਨੂੰ ਵਿਅਰਥ ਵਿੱਚ ਇਹ ਸਮਾਂ ਨਹੀਂ ਗਵਾਉਣਾ ਚਾਹੀਦਾ। ਤੇ ਚਲੋ ਠੀਕ ਆ, ਅੱਗੋਂ ਆਪਾਂ ਹੁਣ ਮਿਲਾਂਗੇ ਕਿਸੇ ਹੋਰ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ।